ਪਰ ਇੱਕ ਮੋਟਰ ਦਾ ਕਨੈਕਸ਼ਨ ਬੰਦੇ ਪਾਲ ਸਿੰਘ ਵਗੈਰਾ ਤੇ ਰਣਵੀਰ ਸਿੰਘ ਤੇ ਉਹਦੇ ਜਿਹੜੇ ਪੁੱਤਰੇ ਨੇ ਤੇ ਬਾਕੀ ਹੋਰ ਮੇਰੇ ਪਿੰਡ ਦੇ ਜਿਹੜੇ 3 4 5 ਤੇ ਲੰਮੜਦਾਰ ਨੇ ਉਹਨਾਂ ਜਾਨੂੰ ਡਾਕੂਮੈਂਟ ਕਰਕੇ ਮੋਟਰ ਦਾ ਕਨੈਕਸ਼ਨ ਹੜੱਪਣ ਲਈ ਇਹਨਾਂ ਹੱਕ ਹੜੱਪਣ ਲਈ ਇਹਨੇ ਬਰਾਸਤ ਹੜੱਪਣ ਲਈ ਉਹਨਾਂ ਨੇ ਪੀਲੀ ਬੂਰ ਦੇ ਵਿੱਚ ਜਾਨੀ ਕਾਗਜ਼ ਤਿਆਰ ਕਰਕੇ ਲਾਤੇ ਹਮ ਉਸ ਵੀ ਨਹੀਂ ਹੁੰਦਾ ਜੀ ਜਿਹੜੇ ਮੇਰੇ ਡਾਕੂਮੈਂਟਾਂ ਦੇ ਆਧਾਰ ਤੇ ਹੋਈ ਆ ਜੀ ਹੁਣ ਸਾਰਾ ਕੁਝ ਮੇਰੇ ਡਾਕੂਮੈਂਟ ਸਹੀ ਸੀ ਉਹਦੇ ਤੇ ਮੇਰੇ ਦਾਦਾ ਜੀ ਵਾਰਸ ਬਣਦੇ ਨੇ ਸੱਜਣ ਸਿੰਘ ਦੇ ਜੀ ਠੀਕ ਹੈ ਉਹ ਵਾਰਸ ਦੇ ਅਧੀਨ ਕੁਰਸੀ ਨਾਮ ਦੇ ਅਧੀਨ ਜੋ ਨਾ ਮੇਰੇ ਦਾਦੀ ਦਾ ਮੋਟਰ ਚੜੀ ਹੈ ਸੱਜਣ ਸਿੰਘ ਦੀ ਤੁਸੀਂ ਨੇ ਰਣਵੀਰ ਸਿੰਘ ਵਗੈਰਾ ਤਾਂ ਜਿਹੜੇ ਮੌਜੂਦਾ ਸਾਡੇ ਪੰਜ ਜਿਹੜੇ 2 ਮਹੀਨੇ ਪਹਿਲਾਂ ਬਣੇ ਨੇ ਉਹਨਾਂ ਨੇ ਸੱਜਣ ਸਿੰਘ ਦੀ ਇੱਕ ਖਾਨ ਦੀ ਜਾਲੀ ਵਸੀਤ ਲਾਈ ਤੇ ਇੱਕ ਸੱਜਣ ਸਿੰਘ ਦਾ ਪੰਚਾਇਤੀ ਨਾਮ ਲਾਇਆ ਸੱਜਣ ਸਿੰਘ ਕੌਣ ਹੈ ਸੱਜਣ ਸਿੰਘ ਗੁਰਪ੍ਰੀਤ ਸਿੰਘ ਦੇ ਦਾਦਾ ਜੀ ਸੀ ਦਾਦਾ ਠੀਕ ਹੈ ਇਹਨਾਂ ਵੱਲੋਂ ਰਜਿਸਟਰ ਸੀ ਤੇ ਉਦੋਂ ਤੋਂ ਸਨੋਂ ਤੋਂ ਕੱਲੀ ਔਲਾਦ ਹੈ ਵਾਰਸ ਠੀਕ ਹੈ ਉਹਨਾਂ ਨੇ ਇੱਕ ਜਾਲੀ ਡਾਕੂਮੈਂਟ ਤਿਆਰ ਕਰਕੇ ਕਿਨਾਂ ਵੱਲੋਂ ਜਾਲੀ ਐਫੀਡਵਿਟ ਲਾਤਾ ਨੋਬਜੈਕਸ਼ਨ ਦਾ ਉਹ ਵੀ ਗਲਤ ਸਾਬਤ ਕਰਤਾ ਸਾਬ ਸਹੀ ਹੋ ਗਿਆ ਉਹ ਵੀ ਭਾਈ ਐਫੀਡਵਿਟ ਗਲਤ ਆ ਜੀ ਉਹਨਾਂ ਤੋਂ ਮੈਂ ਇੱਕ ਪੇਮੈਂਟ ਲੈਣੀ ਆ 5 ਲੱਖ 10000 ਰੁਪਈਆ ਠੀਕ ਹੈ ਜੀ ਜਿਹੜਾ ਮੇਰਾ 5 ਅਦਾਲਤ ਵਿੱਚ ਕੇਸ ਵੀ ਚੱਲ ਰਿਹਾ ਆਪਣੇ ਪੈਡ ਠੀਕ ਹੈ ਜੀ ਤੇ ਉਹ ਮੇਰੀ ਹੁਣ ਪੇਮੈਂਟ ਦੱਬਣ ਦੀ ਕੋਸ਼ਿਸ਼ ਦੇ ਵਿੱਚ ਇਹ ਬੇਮੁਨਾ ਜਿਹੜੇ ਇਲਜ਼ਾਮ ਲਾ ਰਹੇ ਨੇ ਮੇਰੇ ਤੇ ਪਰ ਹੁਣ ਜਿਹੜਾ ਦੂਸੀ ਪਾਲ ਸਿੰਘ ਨਾਲ ਪੁਲਿਸ ਇਕੱਲਾ ਬਾਰੇ ਉਹਦੇ ਨਾਜ਼ਰ ਪੜੇ ਲਿਖੇ ਬੰਦੇ ਜਿਹਨੇ ਡਾਕੂਮੈਂਟ ਤਿਆਰ ਕੀਤੇ ਅਸੀਂ ਉਹਨਾਂ ਦੇ ਨੋ ਵਿੱਚ ਪਵਾਉਣ ਲਈ ਪਰਚੇ ਦੇ ਵੀ ਜਿਹੜੇ ਬਰਾਬਰ ਦੇ ਦੋਸ਼ੀ ਨੇ ਉਹਨਾਂ ਤੇ ਵੀ ਧਾਰਾ ਦੇ ਦਿਨ ਪਰਚਾ ਹੋਵੇ ਅਸੀਂ ਦਾਦਰੇ ਪੜਦੇ ਰਹੇ ਨਹੀਂ ਸਾਨੂੰ ਸਾਮ ਮਿਲਿਆ ਹਾਂਜੀ ਕੀ ਨਾਮ ਆਜੀ ਤੁਹਾਡਾ ਮੀਰਨੋ ਜੀ ਪਰਚੇ ਸਿਪਵਾ ਹਾਂਜੀ ਪਿੰਡ ਸਾਡਾ ਸੇਖਾ ਤੇ ਅਸੀਂ ਅੱਜ ਬਹੁਤ ਦੁਖੀ ਹੋ ਕੇ ਪ੍ਰਸ਼ਾਸਨ ਤੋਂ ਜੀ ਪੁਲਿਸ ਪ੍ਰਸ਼ਾਸਨ ਦੁਖੀ ਹੋ ਕੇ ਅਸੀਂ ਪੱਤਰਕਾਰ ਭਾਈ ਚਾਰਦਕ ਕੋ ਪਹੁੰਚ ਕੀਤੀ ਸਾਨੂੰ ਮਾਸ ਦੀ ਕਰਨਾ ਵੀ ਪੱਤਰਕਾਰ ਭਾਈ ਚਾਰੇ ਸਾਨੂੰ ਮੁਸਾਬਦਵਾਸ ਕਿਉਂਕਿ ਆ ਜਿਹੜੇ ਮੇਰੇ ਬੈਠ ਨੇ ਵੱਡੀ ਵੀਰ ਗੁਰਪ੍ਰੀਤ ਸਿੰਘ ਜੀ ਜੀ ਇਹ ਆਪਣੇ ਆਪ ਦੇ ਫਾਦਰ ਦੀ ਕੱਲੀ ਨੂੰ ਲਾਦੇ ਉਹ ਤੋਂ ਸਿੰਘ ਦੀ ਤੇ ਕੁਦਮ ਸਿੰਘ ਜਿਹੜਾ ਬਾਪਤੀ ਸੱਜਣ ਸਿੰਘ ਉਹਨੇ ਆਪਦੀ ਕੈਜਿਸਟ੍ਰੇਡ ਅਫੀਸ਼ੀਅਤ ਆ ਆਪਦੇ ਬੇਟੇ ਉਦਮ ਸਿੰਘ ਨੂੰ ਕਰਾ ਦਿੱਤੀ ਉਦਮ ਸਿੰਘ ਦੀ ਕੱਲੀ ਲਾਉਤੀ ਆ ਕੱਲੀ ਲਾਦ ਹੁਣ ਕਾਰਨ ਨਹੀਂ ਇਹ ਉਹਦੇ ਬਾਸ ਨੇ ਪਰ ਇੱਕ ਮੂਤਰਿਕ ਕਨੈਕਸ਼ਨ ਆ ਬੰਦੇ ਪਾਲ ਸਿੰਘ ਵਗੈਰਾ ਤੇ ਜਨਵੀਰ ਸਿੰਘ ਤੇ ਉਹਦੇ ਜਿਹੜੇ ਪੁੱਤਰੇ ਨੇ ਤੇ ਬਾਕੀ ਹੋਰ ਮੇਰੇ ਪਿੰਡ ਦੇ ਜਿਹੜੇ 3005 ਦੇ ਲੰਮੜਦਾਰ ਨੇ ਉਹਨਾਂ ਜਾਨੂ ਡਾਕੂਮੈਂਟ ਕਰਕੇ ਮੋਟਰ ਦਾ ਕਨੈਕਸ਼ਨ ਹੜੱਪਣ ਲਈ ਇਹਨਾਂ ਹੱਕ ਹੜੱਪਣ ਲਈ ਇਹਨੇ ਬਰਾਸਤ ਹੜੱਪਣ ਲਈ ਉਹਨਾਂ ਨੇ ਪੀਲੀ ਬੋਰਡ ਦੇ ਵਿੱਚ ਜਾਨੀ ਕਾਗਜ਼ ਤਿਆਰ ਕਰਕੇ ਲਾਤੇ ਹਾਂ ਤਾਂ ਜਦੋਂ ਸਾਨੂੰ ਪਤਾ ਲੱਗਿਆ ਸੀ ਪੀਲੀ ਬੋਰਡ ਦੇ ਜਿਹੜੇ ਉੱਚ ਆਫਸਰ ਨੇ ਅਰਜੂਨ ਸਾਹਿਬ ਐਕਸਨ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਸਾਬਤ ਤੋਂ ਸਬੂਤ ਮੰਗੇ ਵੀ ਜਾਲੀ ਦੱਸੋ ਸਾਬਤ ਕਰੋ ਅਸੀਂ ਉਹਨਾਂ ਡਾਕੂਮੈਂਟ ਤੇ ਤੇ ਉਹਨਾਂ ਨੇ ਜੁਗਾ ਡਾਕੂਮੈਂਟਾਂ ਨੂੰ ਸਹੀ ਪ੍ਰਾਪਤ ਹੋਏ ਉਹਨਾਂ ਨੇ ਸਬੰਧਤ ਥਾਣੇ ਮਿਲੋਦ ਨੂੰ ਆਲਦੇ ਵੱਲੋਂ ਇੱਕ ਰੁਕਾ ਭੇਜਿਆ ਵੀ ਕਾਜ ਦੀ ਜਾਂਚ ਕਰੋ ਕਿ ਕਾਗਜ਼ ਸਹੀ ਨੇ ਜਾਂ ਗਲਤ ਨੇ ਇੱਕ ਕਦੋਂ ਦੀ ਘਟਨਾ ਹੈ ਇੱਕ ਘਟਨਾ ਜੀ ਆਪਣੇ ਹੈਗੀ ਆਪਣੇ 27 12 24 ਦੀ ਹੈ ਠੀਕ ਹੈ ਕਿਉਂਕਿ ਪਿਛਲੇ ਸਾਲ ਦੀ ਆਹੋ ਕਿਉਂਕਿ ਜਦੋਂ ਬਿਜਲੀ ਬੋਰਡ ਨੇ ਠਾਣੇ ਸਾਹਿਕ ਆਪਣੇ ਐਸਐਸਓ ਸਾਹਮਣੇ ਸਾਰੀ ਸਹੀ ਜਾਂਚ ਕਰਕੇ ਉਹਦੇ ਵਿੱਚ ਕਾਗਜ਼ਾ ਨੰਬਰ 108 ਦਰਜ ਕਰਦਾ ਪਾਲ ਸਿੰਘ ਦੇ ਪਰ ਪਾਲ ਸਿੰਘ ਤਾਂ ਇੱਕ ਆਨਪੜ ਬਿਅਕਤੀ ਆ ਕਿ ਪਾਲ ਸਿੰਘ ਨਾਲ ਜਿਹੜੇ ਸ਼ਾਮਲ ਦੋਸੀ ਨੇ ਰਣਵੀਰ ਸਿੰਘ ਵਗੈਰਾ ਤਾਂ ਜਿਹੜੇ ਮੌਜੂਦਾ ਸਾਡੇ ਪੰਜ ਜਿਹੜੇ 2 ਮਹੀਨੇ ਪਹਿਲਾਂ ਬਣੇ ਨੇ ਉਹਨਾਂ ਨੇ ਸੱਜਣ ਸਿੰਘ ਦੀ ਇੱਕ ਖਾਨੀ ਦੀ ਝਾਲੀ ਵਸੀਤ ਲਾਈ ਤੇ ਇੱਕ ਸਜਣ ਸਿੰਘ ਦਾ ਪੰਚਾਇਤੀ ਨਾਮ ਲਾਇਆ ਸਜਣ ਸਿੰਘ ਕੌਣ ਹੈ ਜੀ ਸਜਣ ਸਿੰਘ ਗੁਰਪ੍ਰੀਤ ਸਿੰਘ ਦੇ ਦਾਦਾ ਜੀ ਸੀ ਦਾਦਾ ਠੀਕ ਹੈ ਜੀ ਇਹਨਾਂ ਵੱਲੋਂ ਰਜਿਸਟਰ ਸੀ ਤੇ ਉਦੋਂ ਸਿਰੋਂ ਉਦੋਂ ਸੇ ਕਰ ਲਈ ਲਾਦ ਹੀ ਬਾਅਦ ਸ ਨੇ ਠੀਕ ਹੈ ਉਹ ਇਹਨਾਂ ਨੇ ਝਾਲੀ ਡਾਕੂਮੈਂਟ ਤਿਆਰ ਕਰਕੇ ਕਿਨਾਂ ਵੱਲੋਂ ਝਾਲੀ ਐਫੀਡਵਟ ਲਾਤਾ ਨੋਬਜੈਕਸ਼ਨ ਦਾ ਉਹ ਵੀ ਗਲਤ ਸਾਬਤ ਕਰਤਾ ਸਾਰਾ ਸਹੀ ਹੋ ਗਿਆ ਉਹ ਵੀ ਭਾਈ ਐਫੀਡਵਟ ਗਲਤ ਆ ਪਰ ਹੁਣ ਜਿਹੜਾ ਦੋਸ਼ੀ ਪਾਲ ਸਿੰਘ ਬਣਾਇਆ ਪੁਲਿਸ ਨੇ ਇਕੱਲਾ ਪਰ ਉਹਦੇ ਨਾਜ਼ਰ ਪੜੇ ਲਿਖੇ ਬੰਦੇ ਜਿਹਨੇ ਡਾਕੂਮੈਂਟ ਤਿਆਰ ਕੀਤੇ ਅਸੀਂ ਉਹਨਾਂ ਦੇ ਨੋ ਵਿੱਚ ਪਵਾਉਣ ਲਈ ਪਰਚ ਬਿਲਕੁਲ ਬਰਾਬਰ ਦੇ ਦੋਸ਼ੀ ਨੇ ਉਹਨਾਂ ਤੇ ਵੀ ਧਾਰਾਾਂ ਦੇ ਦਿਨ ਪਰਚਾ ਹੋਵੇ ਅਸੀਂ ਦਾਦਰੇ ਭਟਦੇ ਰਹੇ ਨਹੀਂ ਸਾਨੂੰ ਇਨਸਾਮ ਮਿਲਿਆ ਅਸੀਂ ਰੋਜ਼ ਜਾਂਦੇ ਥਾਣੇ ਕੋਈ ਬਹਾਨਾ ਸੋਣ ਸਿੰਘ ਲਾਉਂਦੇ ਐਸੇ ਹੀ ਕਦੇ ਕੋਸ਼ਲਾ ਵੀ ਕੋਸ਼ਲਾ ਦਾ ਸਾਨੂੰ ਫਸਾ ਵੀ ਉਹਨਾਂ ਨੇ ਉੱਚ ਤੇ ਰਾਈ ਬਟ ਆਪਣੇ ਵੱਡੇ ਪੈਸੇ ਵਾਲੇ ਨੇ ਸਿਆਸੀ ਪਹੁੰਚ ਰੱਖਦੇ ਨੇ ਤੇ ਉਹਨਾਂ ਨੇ ਸਿਆਸੀ ਪਹੁੰਚ ਦੇ ਆਧਾਰ ਤੇ ਪੈਸੇ ਦੇ ਆਧਾਰ ਤੇ ਸਾਡੇ ਮਾਮਲਾ ਦੱਬਤਾ ਇਸ ਕਰਕੇ ਅਸੀਂ ਪੱਤਰਕਾਰ ਭਾਈ ਸਾਹ ਭਾਈਚਾਰੇ ਕੋਲ ਆਸ ਦੀ ਕਰਨ ਸੰਭਸਵਾਸ ਹ ਤੇ ਆਸਾ ਵੀ ਸਾਨੂੰ ਸਾਬੂ ਇਹ ਹੈ ਕੇਸ ਨੰਬਰ 108 ਆ ਜੀ ਜਿਹੜਾ ਇਹ ਮੁਕੱਦਮਾ ਦਰਜ ਹੈ ਪਾਲ ਸਿੰਘ ਦੇ ਜੀ ਤੇ ਆ ਜਿਹੜੀ ਬਿਜਲੀ ਬੋਰਡ ਵੱਲੋਂ ਬਿਜਲੀ ਬੋਰਡ ਦੇ ਵਿੱਚ ਇਹਨਾਂ ਜਾਲੂ ਡਾਕੂਮੈਂਟ ਲਾਏ ਸੀ ਸਰਟੀਫਾਈਡ ਕਾਪੀਆਂ ਸਾਡੇ ਨਾਲ ਨੇ ਲਾਈਆਂ ਵੀਆਂ ਪੰਚਾਇਤੀ ਨਾਮਾ ਹੋ ਗਿਆ ਦੇਖੋ ਇਹ ਤੇ ਆਪਾਂ ਲੰਬੜਦਾਰ ਦੇ ਸਾਈਨ ਨੇ ਪੰਚਾਂ ਦੇ ਸਾਈਨ ਨੇ ਜਿਹੜੇ 2 ਮਹੀਨੇ ਪਹਿਲਾਂ ਬਣੇ ਸੱਜਣ ਸਿੰਘ 2014 ਦੀ ਡੈਥ ਹੋ ਗਈ ਅੱਛਾ ਜੀ ਜਿਹੜਾ ਪੰਚਾਇਤੀ ਕੋਲ ਪੰਚਾਇਤ ਕੋਲ ਕਾਜ ਟੈਸਟ ਕਰਦੇ ਆ ਬੰਦੇ ਸਾਡੇ ਸਾਹਮਣੇ ਹਾਜ਼ਰ ਹੋਣੇ ਚਾਹੀਦੇ ਨੇ ਸੱਜਣ ਸਿੰਘ ਦਾ ਮੌਤ ਦਾ ਸਰਟੀਫਿਕੇਟ ਸਾਡੇ ਕੋਲ ਹੈ ਸਾਰੇ ਆ ਮੌਤ ਦੇ ਸਰਟੀਫਿਕੇਟ ਵੀ ਨੇ ਤੇ ਇਹ ਬੰਦਿਆ ਨੇ ਸਾਡਾ ਜਿਹੜਾ ਹੱਕ ਹੈ ਗੁਰਪੀਸਾਂ ਹੜੱਪਣ ਲਈ ਉਹਨਾਂ ਨੇ ਇਹ ਸਾਰੀ ਸਾਜ਼ਿਸ਼ ਰਚੀ ਆ ਅਸੀਂ ਹੁਣ ਆਸ ਕਰਦੇ ਹਾਂ ਵੀ ਪੱਤਰਕਾਰ ਭਾਈਚਾਰਾ ਸਾਡੀ ਆਵਾਜ਼ ਉੱਚ ਅਫਸਰਾਂ ਤੱਕ ਪਹੁੰਚਾਊਗਾ ਸਾਨੂੰ ਸਾਥ ਦੇਵਾਊਗਾ ਇਸ ਤੋਂ ਕਾਨੂੰਨ ਤੇ ਪੂਰਾ ਵਿਸ਼ਵਾਸ ਆ ਪਰ ਜਿਹੜੇ ਕਾਨੂੰਨ ਦੇ ਲਾਏ ਹੋਏ ਮੁਲਾਜ਼ਮ ਨੇ ਉਹਨਾਂ ਦੇ ਪੂਰਾ ਵਿਸ਼ਵਾਸ ਨਾਲ ਪੱਤਰਕਾਰ ਭਾਈਸਾਰ ਚਾਰਜ ਸਾਨੂੰ ਰੱਬ ਦੇ ਨਾਮ ਸਵਾਸ ਸਾਨੂੰ ਸਾਥ ਦੇਵਾਊਗਾ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਪੀੜਤ ਪਰਿਵਾਰ ਨੂੰ ਹੰਸਾਦਵਾ ਜਾਵੇ ਜਿਹੜੇ ਸਾਰੇ ਦੋਸ਼ੀ ਨੇ ਨੌ ਪਰਚੇ ਦੇ ਦਰਜ ਕਰਕੇ ਉਹਨਾਂ ਦੇ ਵੰਨ ਦੀ ਕਾਰਵਾਈ ਕੀਤੀ ਜਾਵੇ ਜਿਹੜੇ ਥਾਣਾ ਮਲੌਰ ਦੇ ਮੁਖੀ ਨੇ ਉਹ ਉਹਨਾਂ ਨਾਲ ਗੱਲਬਾਤ ਨਹੀਂ ਤੁਹਾਡੀ ਅਸੀਂ ਸਤਨਮ ਸਿੰਘ ਨਾਲ ਗੱਲਬਾਤ ਕਰਦੇ ਆ ਇਹ ਸਾਹਮਣੇ ਉਹ ਕਹਿੰਗੇ ਠੋਡਾ ਅਗੇ ਇਸ ਤਰ੍ਹਾਂ ਸੋਨ ਸਿੰਘ ਕੋਲਿਆ ਸੋਨ ਸਿੰਘ ਨਾਲ ਗੱਲ ਕਰੋ ਸੋਨ ਸਿੰਘ ਕਦੇ ਫੋਨ ਚੱਕ ਨਹੀਂ ਜੀ ਚੱਕ ਨਹੀਂਦਾ ਮੈਂ ਉੱਥੇ ਹੀ ਵਿਜੀ ਹਾਂ ਜੀ ਫਲਾਨੇ ਚੋਂ ਇਸ ਤੇ ਗਿਆ ਜੀ ਮੈਂ ਹਾਈ ਕੋਰਟ ਗਿਆ ਪਰ ਸੋਨ ਸਿੰਘ ਕਹਿੰਨੇ ਜੀ ਇਹ ਸੋਨ ਸਿੰਘ ਐਸਐਸ ਨਹੀਂ ਜਿਹੜੇ ਕੇਸ ਨੂੰ ਡੀਲ ਕਰਦੇ ਆ ਆਈਓ ਨਹੀਂ ਜੀ ਆਈਓ ਸੋਨ ਸਿੰਘ ਨਹੀਂ ਇਹ ਜੀ ਇਸ ਵਾਰੀ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ ਅਸੀਂ ਜੀ ਐਸਟੀ ਨੂੰ ਗਾਹਾਂ ਤੇ ਗਏ ਨਹੀਂ ਕਿਉਂ ਸਾਨੂੰ ਵੀ ਡਰਾ ਰਿਹਾ ਵੀ ਕੋਈ ਪੁਰਸਾ ਆਪ ਸਰ ਨਾਲ ਸਾਡੇ ਨੂੰ ਗਲਤ ਨਾ ਕੋਈ ਉਹ ਕਰ ਦੇਣ ਕਿਉਂਕਿ ਹੁਣ ਅਸੀਂ ਤਾਂ ਹੀ ਪੀੜਤਾਂ ਪੀੜਤ ਵਿਚਾਰਾ ਦੁਖੀ ਹੁੰਦਾ ਬਸ ਆਜ ਦੀ ਕਰ ਤੁਹਾਨੂੰ ਪੱਤਰਕਾਰ ਭਾਈ ਚੜ੍ਹ ਤੋਂ ਜਿਹੜੇ ਦੋਸ਼ੀਆਂ ਦੇ ਵਿੱਚ ਡਾਕੂਮੈਂਟਰੀ ਸਬੂਤ ਨੇ ਸਾਡੇ ਕੋਲੇ ਸਾਨੂੰ ਦੋ ਬੰਦੇ ਐਫ affidavits ਲਿਖ ਕੇ ਦੇ ਗੁਰਦਾਸ ਸਿੰਘ ਨੰਬਰ ਦਾ ਜਜੀਤ ਸਿੰਘ ਜੱਗੀਪੰਚ ਵੀ ਸਾਤੋਂ ਜਾਲੀ तरीके ਨਾਲ ਪੀੜਸ ਨਾਲ ਹੁਸੈਨ ਕਰਵਾ ਲੈਣਾਂ ਨੇ ਉਹ ਐਫੀਡਾ ਵੀ ਸਾਡੇ ਕੋਲ ਆ ਦੇਖੋ ਇਹ ਉਹ ਐਫੀਡਾ ਵੀ ਅਸੀਂ ਅਸੀਂ ਲੰਬੜਦਾਰ ਦੀ ਆ ਅਸੀਂ ਮੂਹਰੇ ਗੁਰਦਾਸ ਸਿੰਘ ਦਾ ਦਸਤ ਲਿਖ ਕੇ ਦਿੱਤਾ ਵਾ ਵੀ ਮੇਤੋ ਤਾਂ ਜੀ ਮੇਰੇ ਲੰਬੜਦਾਰ ਬਣ ਤੋਂ ਪਹਿਲਾਂ ਆਪਣੇ ਸੱਜਣ ਦੀ ਡੈਥ ਹੋ ਗਈ ਮੈਂ ਤਾਂ ਬਾਅਦ ਚੋਂ ਲੰਬੜਦਾਰ ਬਣਿਆ ਫਿਰ ਉਹ ਕਿਹੜੇ ਹਿਸਾਬ ਨਾਲ ਆਪਣੇ ਪਿੰਚਾਇਤੀ ਨਾਮ ਤੇ ਮੋਹਰ ਲਾਉਂਦਾ ਜਾਂ ਉਹਨਾਂ ਜਿਹੜੀ ਖਾਨਕੀ ਰਸੀ ਤੇ ਮੋਹਰ ਲਾਉਂਦੇ ਨੇ ਜੇ ਬੰਦੇ ਮਰ ਚੁੱਕੇ ਜੀ ਪਹਿਲਾਂ ਠੀਕ ਹੈ ਜੀ ਤੋ ਅਸੀਂ ਇਹੀ ਆਸ ਦੀ ਕਰਨਾ ਸਾਨੂੰ ਪੱਤਰਕਾਰ ਭਾਈ ਜਰ ਸਾਨੂੰ ਸਾਲ ਮਿਲੂ ਤੇ ਦੋਸ਼ੀਆ ਬਣਦੀ ਕਾਰ ਵੀ ਹੋ ਕੇ ਉਹਨਾਂ ਦੇ ਉਹਨਾਂ ਦੇ ਜਿਹੜੇ ਸਹੀ ਮੰਜ਼ਲ ਆ ਉੱਥੇ ਤੱਕ ਪਹੁੰਚਿਆ ਜਾਊਗਾ ਵਾਈਬਰ ਜੇ ਖਾਲਸਾ ਵਾਈਬਰ ਜੀ ਹਾਂਜੀ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰਣਵੀਰ ਸਿੰਘ ਹੈ ਜੀ ਸਨ ਆਫ ਕੀ ਹੈ ਤੁਹਾਡਾ ਜੀ ਸਕੰਦਰ ਸਿੰਘ ਅੱਛਾ ਇੱਕ ਮਾਮਲਾ ਸਾਡੇ ਧਿਆਨ ਚ ਆਇਆ ਸੀ ਮੋਟਰ ਕਨੈਕਸ਼ਨ ਨੂੰ ਲੈ ਕੇ ਜਿਸ ਦੇ ਬਾਰੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ ਤੇ ਪਉਣਾ ਸੇਖਾ ਵੱਲੋਂ ਇਹ ਕਾਨਫਰੰਸ ਕੀਤੀ ਗਈ ਸੀ ਕੀ ਕਹਿਣਾ ਚਾਹੋਗੇ ਇਸ ਬਾਰੇ ਦੇਖੋ ਜੀ ਪਹਿਲਾਂ ਤਾਂ ਮੈਨੂੰ ਮਾਮਲੇ ਦਾ ਪੂਰਾ ਕਲੀਅਰ ਕਰ ਦਿਓ ਜੀ ਹਾਂਜੀ ਕੀ ਉਹ ਮਾਮਲਾ ਬਸ ਮੋਟਰ ਦੇ ਕਨੈਕਸ਼ਨ ਨੂੰ ਲੈ ਕੇ ਸੀਗਾ ਵੀ ਸੱਜਣ ਸਿੰਘ ਦਾ ਜਿਹੜਾ ਮੋਟਰ ਕਨੈਕਸ਼ਨ ਸੀਗਾ ਉਹ ਤੁਸੀਂ ਆ ਧੱਕੇ ਨਾਲ ਆਪਣੇ ਨਾਮ ਕਰਾਇਆ ਜਿਆਲੀ ਤਰ੍ਹਾਂ ਦੇਖੋ ਜੀ ਧੱਕੇ ਨਾਲ ਤਾਂ ਉਰੇ ਕੁਝ ਵੀ ਨਹੀਂ ਹੁੰਦਾ ਜੀ ਜਿਹੜੇ ਮੇਰੇ ਡਾਕੂਮੈਂਟਾਂ ਦੇ ਆਧਾਰ ਤੇ ਹੋਈ ਆ ਜੀ ਹੁਣ ਸਾਰਾ ਕੁਝ ਮੇਰੇ ਡਾਕੂਮੈਂਟ ਸਹੀ ਸੀ ਉਹਦੇ ਤੇ ਮੇਰੇ ਦਾਦਾ ਜੀ ਵਾਰਸ ਬਣਦੇ ਨੇ ਸੱਜਣ ਸਿੰਘ ਦੇ ਜੀ ਠੀਕ ਹੈ ਉਹ ਵਾਰਸ ਦੇ ਅਧੀਨ ਕੁਰਸੀ ਨਾਮ ਦੇ ਅਧੀਨ ਜੋ ਨਾ ਮੇਰੇ ਦਾਦਾ ਜੀ ਦਾ ਮੋਟਰ ਚੜੀ ਆ ਸੱਜਣ ਸਿੰਘ ਦੀ ਠੀਕ ਹੈ ਜੀ ਤੇ ਗੁਰਪ੍ਰੀਤ ਸਿੰਘ ਕੀ ਲੱਗਦੇ ਨੇ ਜੀ ਫਿਰ ਇਹਨਾਂ ਦੇ ਉਹ ਮੇਰੇ ਦਾਦਾ ਜੀ ਦੇ ਮੰਨੂ ਕਿ ਚਲੋ ਭਰਾ ਦੇ ਬੇਟੇ ਨੇ ਠੀਕ ਹੈ ਜੀ ਤੇ ਉਹ ਕਹਿੰਦੇ ਵੀ ਜਾਲੀ ਡਾਕੂਮੈਂਟ ਤਿਆਰ ਕਰਵਾ ਕੇ ਤੁਸੀਂ ਜਿਹੜਾ ਮੋਟਰ ਨਾਮ ਲਗਵਾ ਰਹੇ ਹੋ ਆਪਣੀ ਓਕੇ ਦੇਖੋ ਜੀ 2012 ਦੇ 13 ਦੇ ਵਿੱਚ ਲਾਸਟ ਦੇ ਵਿੱਚ ਮੇਰੇ ਪੜਦਾਦਾ ਜੀ ਦੀ ਡੈਥ ਹੁੰਦੀ ਆ ਸੱਜਣ ਸਿੰਘ ਦੇ ਵਿੱਚ ਤੇ ਉਹ ਉਧਰ ਹੀ ਮੰਨਗਿਓ ਰਹਿ ਰਹੇ ਸੀ ਸਾਡੇ ਕੋਲ ਮੋਟਰ ਕਨੈਕਸ਼ਨ 2 ਸੀ ਜਿਹੜੇ ਮੇਰੇ ਚਾਚਾ ਜੀ ਲਾਦੇ ਨੇ ਗੁਰਪ੍ਰੀਤ ਉਹਨਾਂ ਤੋਂ ਮੈਂ ਇੱਕ ਪੇਮੈਂਟ ਲੈਣੀ ਆ 510000 ਰੁਪਇਆ ਠੀਕ ਹੈ ਜੀ ਜਿਹੜਾ ਮੇਰਾ ਬਾਹਰ ਫਾਂਜੋ ਅਦਾਲਤ ਵਿੱਚ ਕੇਸ ਵੀ ਚੱਲ ਰਿਹਾ ਆਪਣੇ ਪਰ ਠੀਕ ਹੈ ਜੀ ਤੇ ਉਹ ਮੇਰੀ ਹੁਣ ਪੇਮੈਂਟ ਦੱਬਣ ਦੇ ਕੋਸ਼ਿਸ਼ ਦੇ ਵਿੱਚ ਇਹ ਬੇਮੁਨਾਤ ਜਿਹੜੇ ਇਲਜ਼ਾਮ ਲਾ ਰਹੇ ਨੇ ਮੇਰੇ ਤੇ ਠੀਕ ਹੈ ਜੀ 2012 ਦੇ ਵਿੱਚ ਇੱਕ ਗੁਰਪ੍ਰੀਤ ਨੇ 16 ਜੂਨ 6 16 6 2012 ਨੂੰ ਇੱਕ ਵਸੀਅਤ ਲਿਖੀ ਸੀ ਜੋ ਕਿ ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਸੀ ਠੀਕ ਹੈ ਮੇਰੇ ਪਰਦਾਦਾ ਜੀ ਦੀ ਡੈਥ ਤੋਂ ਬਾਅਦ ਉਹ ਮੇਰੇ ਦਾਦਾ ਜੀ ਨੂੰ ਇੱਕ ਵਸੀਅਤ ਦਿੰਦੇ ਨੇ ਵੀ ਚਾਚਾ ਜੀ ਆ ਤੁਹਾਨੂੰ ਇੱਕ ਬਾਪੂ ਜੀ ਵਸੀਅਤ ਤੁਹਾਡੇ ਨਾਮ ਕਰ ਗਏ ਸੀ ਜਿਹਦੇ ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਖੁਦ ਲਿਖਾਰੀ ਆ ਠੀਕ ਹੈ ਉਹਦੇ ਨਾਲ ਅਸੀਂ ਆਪਦੀ ਜੋ ਮੇਰੇ ਪਰਦਾਦਾ ਜੀ ਦੀ ਪ੍ਰਾਪਰਟੀ ਸੀ ਉਹ ਅਸੀਂ ਆਪਦੇ ਨਾਮ ਕਰਵਾਈ ਉਸੇ ਵਸੀਅਤ ਦੇ ਆਧਾਰ ਤੇ ਅਸੀਂ ਆਪਦਾ ਮੋਟਰ ਕਨੈਕਸ਼ਨ ਆਪਦੇ ਨਾਮ ਕਰਵਾ ਲਿਆ ਠੀਕ ਹੈ ਜਿਸ ਤੋਂ ਹੁਣ ਗੁਰਪ੍ਰੀਤ ਮੁਕਰ ਰਿਹਾ ਜਦਕਿ ਗੁਰਪ੍ਰੀਤ ਤੇ ਗੁਰਪ੍ਰੀਤ ਦੀ ਮੰਮੀ ਦੇ ਆਪਣੇ ਮਾਨਯੋਗ ਐਸਬੀਆਰ ਪੈਲ ਦੇ ਕੋਲ ਜਾ ਕੇ ਬਿਆਨ ਦਰਜ ਹੋਏ ਪੈ ਨੇ ਇਹ ਗੁਰਪ੍ਰੀਤ ਅਗਲੀ ਲਿਖਾਈ ਤੁਸੀਂ ਗੱਲ ਕਰਦੇ ਹੋ ਉਹ ਕਹਿੰਦੇ ਵੀ ਇਹ ਮੇਰੀ ਲਿਖਾਈ ਹੈ ਨਹੀਂ ਹੁਣ ਦੇਖੋ ਜੀ ਲਿਖਾਈ ਤੋਂ ਮੁੱਕ ਰਹੇ ਆ ਐਸਡੀਐਮ ਸਾਹਿਬ ਕੋਲ ਜਾ ਕੇ ਫੋਟੋ ਤੋਂ ਮੁੱਕ ਰਹੇ ਆ ਜੀ ਠੀਕ ਹੈ ਹੁਣ ਜਿਹੜੇ ਆਪਣੇ ਤੁਹਾਨੂੰ ਪਤਾ ਹੀ ਹਲਕੇ ਵਿੱਚ ਜਾਲੀ ਇਨਕਲਾਬੀ ਫਿਰਦੇ ਨੇ ਜੀ ਜਿਹੜੇ ਟਕੇ ਟਕੇ ਤੇ ਵਿਕਦੇ ਨੇ ਉਹ ਇਨਸਾਫ ਦਵਾ ਰਹੇ ਨੇ ਅਕੋਰਡਿੰਗ ਟੂ ਲਾ ਐਸਡੀਓ ਸਾਹਿਬ ਨੇ ਵੀ ਦੁਬਾਰਾ ਮਤਲਬ ਜਾਂਚ ਕਰਨ ਦੀ ਗੱਲ ਆਖੀ ਆ ਵੀ ਜੋ ਕਨੈਕਸ਼ਨ ਲਿਆ ਤੁਸੀਂ ਜੀ ਦੇਖੋ ਐ ਐਸ ਡੀ ਐਮ ਸਾਹਿਬ ਨੇ ਬਣਦੀ ਜੋ ਹਨਾ ਜਾਂਚ ਲਈ ਭੇਜਿਆ ਸੀ ਆਪਣੇ ਪੁਲਿਸ ਰੁਕਾ ਭੇਜਿਆ ਸੀ ਆਪਣੇ ਮਾਨਯੋਗ ਇੱਥੇ ਐਸ ਐਚਓ ਸਾਹਿਬ ਨੂੰ ਉਸ ਦੀ ਜਾਂਚ ਹੋਈ ਜਿੱਥੋਂ ਸਟਾਰਮ ਜਿਹਦੇ ਉਹ ਗੱਲ ਕਰ ਰਹੇ ਨੇ ਸਟਾਰਮ ਜਿੱਥੋਂ ਖਰੀਦਿਆ ਉੱਥੋਂ ਗੁਰਪ੍ਰੀਤ ਦੇ ਸਾਈਨ ਮਲੇ ਨੇ ਉਹਨਾਂ ਨੂੰ ਜਿੱਥੋਂ ਨੌਟਰੀ ਹੋਈ ਆ ਉੱਥੋਂ ਗੁਰਪ੍ਰੀਤ ਦੇ ਜਾ ਕੇ ਬਿਆਨ ਲੈਨੇ ਨੌਟਰੀਕ ਦੇ ਉਹ ਵੀ ਕਹਿ ਰਹੇ ਨੇ ਵੀ ਗੁਰਪ੍ਰੀਤ ਦੇ ਸਾਡੇ ਕੋਲ ਆਇਆ ਸੀ ਲੈ ਕੇ ਤਾਂ ਇਹਨੂੰ ਤਸਦੀਕ ਕੀਤਾ ਠੀਕ ਹੈ ਸਾਰ ਸਭ ਕੁਝ ਮੇਰੇ ਹੱਕ ਚ ਆ ਰਿਹਾ ਹੁਣ ਇੱਕ ਮੁਕੱਦਮਾ ਮੇਰੇ ਤੇ ਦਰਜ ਹੋਇਆ ਮੇਰੇ ਦਾਦਾ ਜੀ ਤੇ ਉਹ ਬਿਰਧ ਨੇ ਆ ਨਾ 88 ਸਾਲ ਦੀ ਏਜ ਆ ਉਹਨਾਂ ਦੀ ਪਰਚਾ ਹੋਇਆ ਜੀ ਉਹਨਾਂ ਤੇ ਕਿਹਦਾ ਤੇ ਹੋਇਆ ਉਹਨਾਂ ਦੇ ਇੱਕ ਆਪਣੇ ਬੀਲੀ ਬੋਰਡ ਬਣੀ ਹੋਈ ਇਹਨਾਂ ਨੇ ਪ੍ਰੈਸ਼ਰ ਪਾ ਕੇ ਮੇਰੇ ਤੇ ਪਰਚਾ ਕਰਵਾਇਆ ਪ੍ਰੈਟੀਕਲ ਪ੍ਰੈਸ਼ਰ ਨਾਲ ਪਰਚਾ ਹੋਇਆ ਜਿਸ ਦੇ ਵਿੱਚ ਮੈਂ ਬਿਲਕੁਲ ਨਿਰਦੋਸ਼ ਆ ਜੀ ਠੀਕ ਆ ਉਸ ਦੀ ਜਾਂਚ ਚੱਲ ਰਹੀ ਆ ਮੈਂ ਇਨਕੁਆਰੀ ਲਵਾਈ ਆ ਉਸ ਦੀ ਜੀ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਦੇਖੋ ਜੀ ਮੰਗ ਤਾਂ ਮੈਂ ਇਹੀ ਕਰ ਰਿਹਾ ਵੀ ਜਿਹੜੀ ਨਜਾਇਜ਼ ਧੱਕਾਸ਼ਾਹੀ ਹੋ ਰਹੀ ਆ ਉਹ ਤੋਂ ਰਾਹਤ ਦਵਾਈ ਜਾਵੇ ਜੀ ਇਹ ਮਾਮਲਾ ਜੀ ਗੁਰਪ੍ਰੀਤ ਸਿੰਘ ਨੇ ਗੁਰਪ੍ਰੀਤ ਸਿੰਘ ਪੁੱਤਰ ਉਦਮ ਸਿੰਘ ਇਹ ਕਹਿੰਦੇ ਨੇ ਵੀ ਸਾਡੀ ਜਿਹੜੀ ਮੋਟਰ ਦਾ ਕਨੈਕਸ਼ਨ ਆ ਉਹ ਕ੍ਰਿਪਾਲ ਸਿੰਘ ਪੁੱਤਰ ਸੱਜਨ ਸਿੰਘ ਨੇ ਵੀ ਸਾਡੇ ਚਾਲੀ ਸਾਈਨ ਕਰਕੇ ਬਿਜਲੀ ਬੋਰਡ ਤੋਂ ਵੀ ਆਪਣੇ ਨਾਮ ਤੇ ਉਹ ਟਰਾਂਸਫਰ ਕਰਵਾ ਲਿਆ। ਉਹਦੇ ਸਬੰਧ ਵਿੱਚ ਬਿਜਲੀ ਬੋਰਡ ਨੇ ਸਾਨੂੰ ਕਵਲਿੰਡ ਕੀਤੀ ਸੀਗੀ ਸਵੇਰੇ 10:00 ਵਜੇ ਲਾ ਕੇ ਭੇਜੀ ਸੀਗੇ ਸਾਨੂੰ। ਅਸੀਂ ਪੜਤਾਲ ਤੋਂ ਬਾਅਦ ਉਹਦੇ ਖਿਲਾਫ ਜਿਹੜੀ ਐਫ ਆਰ 108/24 ਤੇ 318 ਅਗਲੀ ਚਾਰ ਬੀਐਨਐਸ ਹੇਤਾ ਹੈ ਤਾਂ ਜਿਹੜੀ ਦਰਜ ਕਰ ਲਈ ਆ ਉਹਦੀ ਇਨਵੈਸਟੀਗੇਸ਼ਨ ਜਾਰੀ ਹੈ ਤੇ ਜਿਹੜੀ ਤੇਰਾਜੀ ਉਹਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਵੀ ਜਿਹੜਾ ਮੇਨ ਇਹਦੇ ਵਿੱਚ ਮਾਸਟਰਮਾਈਂਡ ਰਣਵੀਰ ਸਿੰਘ ਹੈ ਜੀ ਉਹਦੇ ਤੇ ਪਛਾਣ ਦਰਦ ਨਹੀਂ ਕੀਤਾ ਗਿਆ ਜਾਣ ਬੁੱਝੂ ਕਿ 87 ਸਾਲ ਬਜਾਦ ਤੇ ਪਛਾਣ ਦਰਦ ਕੀਤਾ ਗਿਆ ਦੇਖੋ ਜਿਹੜੀ ਇਹ ਮਾਸਟਰਮਾਈਂਡ ਵਾਲੀ ਗੱਲ ਹੈ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਨਾਂ ਦਰਖਾਹ ਦਿੱਤੀ ਹੀ ਆ ਮੁਦਈਤਰ ਨੇ ਉਦੀ ਇਨਵੈਸਟੀਗੇਸ਼ਨ ਜਾਰੀ ਹੈ ਜੇ ਉਹਦੇ ਉਹਦੇ ਪੋਤੇ ਦਾ ਰਣਵੀਰ ਸਿੰਘ ਦਾ ਕੋਈ ਦੋਸ਼ ਹੋਇਆ ਤੇ ਉਹਦੇ ਖਿਲਾਫ ਵੀ ਕਾਰਵਾਈ ਹੋ ਜੂਗੀ ਤੁਸੀਂ ਦੇਖ ਰਹੇ ਹੋ ਜੀ ਇਸ ਕੇਸ ਨੂੰ ਮੈਂ ਇਸ ਕੇਸ ਦਾ ਇਨਵੈਸਟੀਗੇਸ਼ਨ ਫਿਰ ਵਿਰੋਧੀ ਧਿਰ ਦੇ ਵੱਲੋਂ ਮਤਲਬ ਪੁਲਿਸ ਪ੍ਰਸ਼ਾਸਨ ਉੱਤੇ ਵੀ ਸਰਿਆਮ ਇਹੀ ਕਿਹਾ ਜਾ ਰਿਹਾ ਵੀ ਪੁਲਿਸ ਕਿਤੇ ਨਾ ਕਿਤੇ ਜਿਹੜਾ ਨੌਜਵਾਨ ਮੁੰਡਾ ਰਣਵੀਰ ਸਿੰਘ ਉਹਨੂੰ ਬਚਾ ਬਚਾਰੀ ਹੈ ਜੀ ਨਹੀਂ ਇਹ ਬਚਾਉਣ ਵਾਲੀ ਸਾਡੇ ਨਾਲ ਸਾਡਾ ਕਿਹੜਾ ਕੋ ਰਿਸ਼ਤੇਦਾਰ ਆ ਹੋ ਜੋ ਜੇ ਉਹਦਾ 파ਟ ਬਣਦਾ ਹੋ ਤਾਂ ਉਹਦੇ ਖਿਲਾਫ ਕਾਰਵਾਈ ਹੋ ਜੂਗੀ ਜੀ ਪਰਚਾ ਤੁਹਾਨੂੰ ਮਿਲ ਜਾਈਏ ਇਹ ਹੋਇਆ ਸੀ ਜੀ 27 12 27 12 24 ਨੂੰ ਜੀ ਐਨਐਲ ਦਾ ਟਾਈਮ ਪਾਸ ਉਹਨਾ ਟਾਈਮ ਤਾਂ ਟਾਈਮ ਹੀ ਲੱਗ ਜਾਂਦਾ ਸਾਡੇ ਕੋਈ ਇੱਕ ਇਨਵੈਸਟੀਗੇਸ਼ਨ ਇਹ ਥੋੜੀ ਆ ਸਾਡੇ ਕੋਲ ਹੋਰ ਵੀ ਬਹੁਤ ਇਨਵੈਸਟੀਗੇਸ਼ਨਾਂ ਨੇ ਜੀ ਅਰੈਸਟ ਨਹੀਂ ਪਈ ਸੀ ਅਰੈਸਟ ਉਹਦੀ ਉਹਨੂੰ ਜਿਹੜੀ ਜਿਹੜਾ ਕਰਪਾਲ ਸਿੰਘ ਸੀਗਾ ਉਹਦੀ ਤਕਰੀਬਨ 85 ਸਾਲ ਦੀ ਉਮਰ ਆ ਮਾਨਯੋਗ ਅਦਾਲਤ ਵੱਲੋਂ ਉਹਦੀ ਵੇਲ ਮਨਜ਼ੂਰ ਹੋਈ ਆ ਤੇ ਅਸੀਂ ਉਹਨੂੰ ਸ਼ਾਮਲ ਰਫਤੀਸ਼ ਕਰਕੇ ਉਹਦੀ ਜੋ ਸਤੂ ਪੁੱਛਗਿਛ ਕਰਨੀ ਸੀ ਅਸੀਂ ਕਰਕੇ ਉਹਨੂੰ ਫਰਕ ਕਰਤਾ ਸਾਡੀ ਤਫ਼ਤੀਸ਼ ਕਿੱਥੇ ਤੱਕ ਪਹੁੰਚੀ ਜੀ ਹੋਣਾ ਸਾਡੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਤੀ ਆ ਤੇ ਹੁਣ ਅਸੀਂ ਉਹਦੇ ਜਿਹੜੇ ਗੁਰਪ੍ਰੀਤ ਸਿੰਘ ਕਹਿੰਦਾ ਵੀ ਮੇਰੇ ਸਾਈਨ ਝਾਲੀ ਕੀਤੇ ਨੇ ਉਹ ਅਸੀਂ ਬਿਜਲੀ ਬੋਰਡ ਤੋਂ ਰਿਕਾਰਡ ਜਿਹੜਾ ਲੈ ਲਿਆ ਤੇ ਉਹ ਲੈ ਕੇ ਅਸੀਂ ਉਹਦੇ ਦਸਕਤ ਵਗੈਰਾ ਲੈ ਕੇ ਐਫਐਸਐਲ ਨੂੰ ਭੇਜਾਂਗੇ ਉਸ ਤੋਂ ਬਾਅਦ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਮੁਕੰਮਲ ਹੋਊਗੀ ਦੋ ਪੰਚਾਇਤ ਮੈਂਬਰ ਜਿਹੜੇ ਇਨਵੋਲਵ ਸੀਗੇ ਜੀ ਵਿੱਚ ਉਹਨਾਂ ਨੇ ਲਿਖਤੀ ਦੇ ਵਿੱਚ ਮਾਫੀਨਾਮਾ ਦਿੱਤਾ ਜੀ ਦੇਖੋ ਜੀ ਉਹ ਮਾਫੀਨਾਮਾ ਤਾਂ ਉਹਨਾਂ ਕੋਲੇ ਦਿੱਤਾ ਸਾਡੇ ਕੋਲ ਤਾਂ ਸਾਡੇ ਕੋਲ ਤਾਂ ਸ਼ਾਮਲ ਪਰਤਾਲੀ ਨਹੀਂ ਹੋ ਰਹੇ ਉਹ ਅਸੀਂ ਉਹਨ ਅਗੇ ਪਰ ਸਾਡੇ ਕੋਲ ਸ਼ਾਮਲ ਨਹੀਂ ਹੋ ਰਹੇ ਹੋ